ਤੇਰੇ ਕੋਲ ਪਾਉਣੀਆਂ, ਮੰਦਰ ਨਦਾਰੇ ਆ ਕੇ ਭੁੱਲਾਂ ਬਖਸ਼ਾਉਣੀਆਂ, ਮੰਗੀਆਂ ਮਰਾਦਾਂ ਦਾਤਾ ਤੇਰੇ ਕੋਲ ਪਾਉਣੀਆਂ। ਗੁਰੂ ਜੀ ਤੇਰੇ ਕੋਲ ਆਣ ਕੇ ਖੁਸ਼ੀਆਂ ਚ ਮੌਜਾਂ ਮਾਣ ਕੇ, ਸਿਰ ਰੱਖ ਕੇ ਤੇਰੇ ਦਵਾਰੇ, ਤੇਰੇ ਸਤਿਗੁਰੂ ਜੀ ਸਾਨੂੰ ਲੱਗਦੇ ਬੋਲ ਪਿਆਰੇ, ਤੇਰੇ ਸਤਿਗੁਰੂ ਜੀ ਸਾਨੂੰ ਲੱਗਦੇ ਬੋਲ ਪਿਆਰੇ, ਤੇਰੇ ਸਤਿਗੁਰੂ ਜੀ ਸਾਨੂੰ ਲੱਗਦੇ ਬੋਲ ਪਿਆਰੇ।
ਇਹ ਨਾਮ ਹੈ ਤੇਰਾ, ਠੀਕ ਹੈ? ਨਹੀਂ ਯਾਰ, ਚਾਹੀਦਾ ਨਗਰ ਨੂੰ ਬੱਚਾ, ਨਗਰ ਨੂੰ ਚਾਹੀਦਾ ਵਾ ਬਾਈ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਚੱਲ ਬੇਟਾ, ਚੱਲ ਗੁਰੂ ਗਲਾ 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 ਗਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੜਾਅ ਤੇ ਪਹੁੰਚਣ ਤੇ ਸਾਰੀ ਸੰਗਤ ਦਾ ਧੰਨਵਾਦ। ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ ਤੇ ਪੰਜ ਪਿਆਰਿਆਂ ਦਾ ਵੀ ਧੰਨਵਾਦ। ਮਹਿਰਮਾ ਵੇ ਮਹਿਰਮਾ, ਡੋਰੀ ਤੇਰੇ ਹੱਥ ਵੇ, ਦੂਰ ਨੂੰ ਨਾ ਕਰ ਮੈਨੂੰ, ਨੇੜੇ ਨੇੜੇ ਰੱਖ ਵੇ। ਤੇਰਿਆਂ ਪੈਰਾਂ 'ਚ ਕੁੱਲ ਆਲਮ ਦਾ ਲੁਤਫਾ, ਤੇ ਦੀਦ ਤੇਰੀ ਕਰਦੇ ਕੱਲੇ ਨੂੰ ਸਵਾ ਲੱਖ ਵੇ। ਮਹਿਰਮਾ ਵੇ ਮਹਿਰਮਾ, ਡੋਰੀ ਤੇਰੇ ਹੱਥ ਵੇ, ਦੂਰ ਨੂੰ ਨਾ ਕਰ ਮੈਨੂੰ, ਨੇੜੇ ਨੇੜੇ ਰੱਖ ਵੇ। ਖੜ੍ਹੇ ਆਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾਂ ਦੀ ਤਾਂ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਜੀ।
ਸਤਿਗੁਰੂ ਤੁਮਰੇ ਕਾਸ ਬਾਰੇ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਾਏ ਦੇ ਪਲਾਵੇਂ ਵਿੱਚ ਆਣ ਕੇ, ਮਾਏ ਦੇ ਪਲਾਵੇਂ ਵਿੱਚ ਆਣ ਕੇ, ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ।
ਬਣੀ ਨਹੀਂ ਚਾਹ? ਪਿਆ ਦਿਓ ਫਿਰ, ਪਿਆ ਦਿਓ, ਪਿਆ ਦਿਓ, ਪਿਆ ਦਿਓ ਹੋਰ।
ਮਾਏ ਦੇ ਪਲਾਵੇਂ ਵਿੱਚ ਆਣ ਕੇ, ਜੀ ਭੁੱਲ ਗਏ ਸੀ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮੱਤ ਬਖਸ਼ੋ, ਮਨ ਨੀਵਾਂ ਉੱਚੀ ਮੱਤ ਬਖਸ਼ੋ, ਦੋਵੇਂ ਸ਼ੁਭ ਦੇਵ ਸ਼ੁਭ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੈਰੀ ਤੇ ਬਗਾਨਾ ਕੋਈ ਦਿਸੇ ਨਾ, ਬੈਰੀ ਤੇ ਬਗਾਨਾ ਕੋਈ ਦਿਸੇ ਨਾ, ਜੀ ਦੋਵੇਂ ਵੇਲੇ ਉਹ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ ਭਲਾ ਸਰਬੱਤ ਵਾਲਾ ਲੋੜੀਏ। ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਦਾਨ, ਤੇਰਾ ਹੀ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਸ਼ਰਨ ਪਿਆਰੇ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਤੱਕਿਆ ਮੈਂ ਇੱਕੋ ਤੇਰਾ ਆਸਰਾ, ਤੱਕਿਆ ਮੈਂ ਇੱਕੋ ਤੇਰਾ ਆਸਰਾ, ਵੇਖਿਆ ਮੈਂ ਜੱਗ ਸਾ ਵੇਖਿਆ ਮੈਂ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਤੱਕਿਆ ਮੈਂ ਇੱਕੋ ਤੇਰਾ ਆਸਰਾ, ਵੇਖਿਆ ਮੈਂ ਜੱਗ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ ਜੀ, ਰੱਖਿਓ ਨਿਮਾਣਿਆਂ ਦਾ ਮਾਣ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕੋਈ ਹੋਰ ਵੀ ਬੱਚਾ ਕਵਿਤਾ ਲਾਉਣੀ ਚਾਹੁੰਦਾ ਹੈ, ਲਾ ਲਓ, ਲਾ ਲਓ। ਪੰਜ ਪਿਆਰੇ ਸਿੰਘ ਸਾਹਿਬਾਨ ਚਾਹ ਸਕਦੇ ਆ, ਲਾ ਲਓ ਕਵਿਤਾ ਜਿਹਨੇ ਲਾਉਣੀ ਹੋਵੇ।
ਆਪਣਾ ਵੈਰ ਆ ਫਿਰ ਆਪਾਂ ਨੂੰ ਛਕਾ ਦੇਣੇ ਫਿਰ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ।
ਆਪਣਾ ਕਿਹੜਾ ਜ਼ੋਰ ਲੱਗਿਆ? ਪੰਜ ਪਿਆਰਿਆਂ ਦਾ ਜ਼ੋਰ ਲੱਗਿਆ।
ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ।
ਇਹਦੀ ਦੀ ਆਪਾਂ ਤਾਰ ਨੂੰ ਫੜਾ ਦਿੰਦੇ ਉਹਨੂੰ, ਇਹਨਾਂ ਦੀ ਆਪਾਂ ਰਾਮ ਨੂੰ ਜਗਤਾਰ ਨੂੰ ਫੜਾਉਂਦੇ ਸੀ।
ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨੀ ਟਲਿਆ ਮੈਂ। ਤੂੰ ਵਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜਰੇ ਲਈ, ਤੂੰ ਵਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ, ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਈਆਂ ਨੇ, ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਈਆਂ ਨੇ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ, ਤੇਰੇ ਘਰ ਦੇ ਦੀਪ ਨੇ ਬੁਝਣੇ ਮੇਰੇ ਸੁਰਖ ਸਵੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਚਲੋ ਜੀ, ਹਾਂਜੀ, ਬਸ ਤੋਰਦੇ ਨੇ ਪੰਜ ਪਿਆਰਿਆਂ ਨੂੰ ਚਾਹ ਛਕਾਉਣ ਲੱਗ ਗਏ ਹੁਣ ਜਮਾਂ ਤੁਰਨ ਵੇਲੇ।
ਅਰਧ ਚਾਨਣ ਬਹਿ ਕੇ ਸੋਚੀ ਸਿਰਸਾ ਪਏ ਹਨੇਰੇ ਲਈ।
ਬਸ ਬਸ ਤੁਰਦੇ ਆ, ਬਸ ਹੱਥ ਵਾਈ ਜਾਂਦੇ ਪੰਜ ਪਿਆਰਿਆਂ ਦੇ।
ਚੰਗਾ ਫਿਰ ਨਿਰਵੈਰੀ ਸਾਡੀ ਮਿਲਣੀ ਅੱਜ ਅਖੀਰੀ ਐ, ਚੰਗਾ ਫਿਰ ਨਿਰਵੈਰੀ ਸਾਡੀ ਮਿਲਣੀ ਅੱਜ ਅਖੀਰੀ ਐ। ਅਜੀਤ ਜੁਝਾਰ ਦੇ ਸੀਨੇ ਹਾਂ ਦੇ ਵਗਣੀ ਖੂਨ ਤਤੀਰੀ ਐ, ਅਜੀਤ ਜੁਝਾਰ ਦੇ ਸੀਨੇ ਹਾਂ ਦੇ ਵਗਣੀ ਖੂਨ ਤਤੀਰੀ ਐ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ, ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ।
ਬਸ।
ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬੱਚਿਆਂ ਦਾ, ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸਤਿਗੁਰੂ ਜੀ ਦੇ ਸਤਿਕਾਰ ਹਿੱਤ ਸਾਰੀ ਦਿਹਾੜੀ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ ਲਾਹੇ ਪ੍ਰਾਪਤ ਕੀਤੇ ਹੈ। ਸੋ ਇਸ ਵਕਤ ਇਸ ਪੜਾਅ ਤੋਂ ਆਪਾਂ ਰਵਾਨਗੀ ਕਰਾਂਗੇ ਜੀ। ਇਹ ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਉਹਨਾਂ ਵੀਰਾਂ ਨੂੰ ਜਿਨ੍ਹਾਂ ਦੀ ਸਵੇਰ ਤੋਂ ਲੈ ਕੇ ਮੈਟਾਂ ਤੇ ਡਿਊਟੀ ਸੀ, ਜਿੰਨੇ ਵੀ ਹਰੇ ਨਵੇਂ ਮੈਟ ਨੇ ਸਾਰੇ ਗੁਰੂ ਘਰ ਦੇ ਆ, ਤੇ ਆਪਾਂ ਨੂੰ ਲਗਾਤਾਰ ਤਿੰਨ ਦਿਨ ਗੁਰੂ ਘਰ ਦੇ ਵਿੱਚ ਚਾਹੀਦੇ ਵੀ ਆ। ਇਸ ਕਰਕੇ ਸੇਵਾਦਾਰ ਵੀਰਾਂ ਨੂੰ ਬੇਨਤੀ ਆ, ਸਾਰੇ ਮੈਟ ਗੁਰੂ ਘਰ ਦੇ ਵਿੱਚ ਪਹੁੰਚਦੇ ਕਰ ਦਿੱਤੇ ਜਾਣ। ਜੋ ਸੇਵਾਦਾਰ ਜਿਨ੍ਹਾਂ ਦੇ ਅੱਜ ਸਾਰੀ ਦਿਹਾੜੀ ਸਵੇਰ ਤੋਂ ਲੈ ਕੇ ਮੈਟਾਂ ਤੇ ਡਿਊਟੀ ਸੀ, ਜਿੰਨੇ ਵੀ ਨਵੇਂ ਹਰੇ ਮੈਟ ਲਿਆਂਦੇ ਗਏ ਨੇ ਉਹ ਗੁਰੂ ਘਰ ਦੇ ਆ ਭਾਈ, ਸਾਰੇ ਦੇ ਸਾਰੇ ਮੈਟ ਗੁਰੂ ਘਰ ਦੇ ਵਿੱਚ ਪਹੁੰਚਦੇ ਕਰ ਦਿੱਤੇ ਜਾਣ। ਸਮੁੱਚੀ ਸੰਗਤ ਦਾ, ਸਮੁੱਚੇ ਸੇਵਾਦਾਰਾਂ ਦਾ, ਸਾਰਿਆਂ ਹੀ ਪੜਾਵਾਂ ਵਾਲੀਆਂ ਸੰਗਤਾਂ ਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਦੀ ਗ੍ਰਾਮ ਪੰਚਾਇਤ ਵੱਲੋਂ ਬਹੁਤ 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 ਧੰਨਵਾਦ ਜੀ।
ਕਿਹੜੀ ਬੱਸ?
ਤੇ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰੀ ਸੰਗਤ ਨੇ ਗੁਰੂ ਘਰ ਤੱਕ ਭਾਈ ਨਾਲ ਜਾਣਾ ਹੈ। ਜਿਸ ਤਰ੍ਹਾਂ ਆਪ ਸਵੇਰ ਤੋਂ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾ ਰਹੇ ਹੋ। ਤੇ ਇੱਕ ਬੇਨਤੀ ਹੈ ਭਾਈ, ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ, ਬਾਦਲ ਸਾਹਿਬ ਗੇੜੇ ਨਾਲ ਆ ਕੇ ਸਾਨੂੰ ਹੁੱਜ ਮਾਰ ਦਿੰਦੇ ਆ ਜੀ, ਕਿਉਂਕਿ ਹਲੇ ਲੋਹੜੀ ਦੇ ਵਿੱਚ ਤਾਂ ਤੇਰਾਂ ਦਿਨ ਪਏ ਆ, ਪਰ ਬਾਦਲ ਸਾਹਿਬ ਨੂੰ ਪੰਦਰਾਂ ਦਿਨ ਪਹਿਲਾਂ ਹੀ ਫਿਕਰ ਹੋ ਗਿਆ ਸੀ ਵੀ ਆਪਾਂ ਮੁੱਲਾਂਪੁਰ ਬੱਸ ਲੈ ਕੇ ਜਾਣਾ, ਕਿਤੇ ਮੇਰੀਆਂ ਸਵਾਰੀਆਂ ਨਾ ਘੱਟ ਜਾਣ। ਸੋ ਬਾਦਲ ਸਾਹਿਬ ਦੇ ਨਾਲ ਭਾਈ ਸੰਪਰਕ ਕਰ ਲਿਓ ਜੇ ਕਿਸੇ ਨੇ ਮੁੱਲਾਂਪੁਰ ਲੋਹੜੀ ਤੇ ਜਾਣਾ। ਸੋ ਆਓ ਆਪਾਂ ਰਵਾਨਗੀ ਦਾ ਜੈਕਾਰਾ ਲਾਵਾਂਗੇ। ਸਵਰਗਵਾਸੀ ਲਖਵੀਰ ਸਿੰਘ ਗਿੱਲ, ਇਹਨਾਂ ਦੇ ਪਰਿਵਾਰ ਵੱਲੋਂ ਦੋ ਸੌ ਰੁਪਈਆ ਰਾਗੀ ਜਥੇ ਦੇ ਮਾਨ ਸਨਮਾਨ ਵਿੱਚ, ਨਰਪਾਲ ਸਿੰਘ ਨੰਬਰਦਾਰ ਇਹਨਾਂ ਵੱਲੋਂ ਵੀ ਦੋ ਸੌ ਰੁਪਈਆ ਰਾਗੀ ਜਥੇ ਨੂੰ ਮਾਨ ਸਨਮਾਨ ਭੇਜਿਆ ਗਿਆ। ਬਹੁਤ ਬਹੁਤ ਧੰਨਵਾਦ ਜੀ। ਆਓ ਸਾਰੀ ਸੰਗਤ ਅਖੀਰਲੇ ਪੜਾਅ ਤੋਂ ਜੈਕਾਰਾ ਬੁਲਾਉਣਾ, ਕੋਈ ਵੀ ਰਸਨਾ ਵਾਂਝੀ ਨਾ ਰਵੇ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਫਿਰ ਕਰ ਬੈਸੋ
ਹਰ ਜਨ ਪਿਆਰੇ, ਫਿਰ ਕਰ ਬੈਸੋ ਹਰ ਜਨ ਪਿਆਰੇ।
ਸਤਿਗੁਰ
ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ
ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ
ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ
ਮਾਰੇ,
ਦੁਸ਼ਟ ਦੂਤ
ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ
ਕਰਤਾਰੇ, ਪੈਜ
ਜਨ ਕੀ ਰਖੀ
ਕਰਤਾਰੇ,
ਜਨ ਕੀ ਪੈਜ ਰਖੀ
ਕਰਤਾਰੇ,
ਜਨ ਕੀ
ਪੈਜ
ਰਖੀ ਕਰਤਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ
ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੇਰੇ ਘਰ
ਬੈਸੋ ਹਰ ਜਨ ਪਿਆਰੇ,
ਤੇਰੇ
ਘਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ
ਕਾਜ ਸਵਾਰੇ,
ਸਤਿਗੁਰ
ਗੁਰ ਤੁਮਰੇ ਕਾਜ ਸਵਾਰੇ,
ਸਤਿਗੁਰ
ਤੁਮਰੇ ਕਾਜ ਸਵਾਰੇ,
ਸਤਿਗੁਰ
ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ
ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਬਾਦਸ਼ਾਹ ਸਾ ਸਭ ਬਸ ਕਰ ਦੀਨੇ, ਬਾਦਸ਼ਾਹ ਸਾ ਸਭ ਬਸ ਕਰ ਦੀਨੇ। ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ
ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ,
ਅੰਮ੍ਰਿਤ ਨਾਮ ਮਹਾਰਸ ਪੀਨੇ।
ਤੁਮਰੇ ਕਾਜ ਸਵਾਰੇ,
ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਥਿਰ ਕਰ ਬੈਸੋ
ਹਰ ਜਨ ਪਿਆਰੇ,
ਥਿਰ ਕਰ ਬੈਸੋ
ਹਰ ਜਨ ਪਿਆਰੇ।
ਸਤਿਗੁਰ ਤੁਮਰੇ
ਕਾਜ
ਸਵਾਰੇ, ਸਤਿਗੁਰ ਤੁਮਰੇ
ਕਾਜ ਸਵਾਰੇ,
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ
ਕਾਜ ਸਵਾਰੇ।
ਤੁਮਰੇ ਕਾਜ ਸਵਾਰੇ, ਸਤਿਗੁਰ
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ
ਭਗਵਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ,
ਵਾਰੇ ਸਤ ਤੁਮਰੇ ਕਾਜ ਸਵਾਰੇ।
ਸੋ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਜਿਹੜੇ ਕਬੱਡੀ ਦੇ ਖਿਡਾਰੀ ਕਬੱਡੀ ਖੇਡਣ ਦੇ ਜਾਂ ਕਬੱਡੀ ਵੇਖਣ ਦੇ ਸ਼ੌਕੀਨ ਨੇ, ਪਿੰਡ ਤੁੰਗਵਾਲੀ ਵਿਖੇ ਕਬੱਡੀ ਦੇ ਟੂਰਨਾਮੈਂਟ ਚੱਲ ਰਹੇ ਨੇ। ਛੇ ਵਜੇ ਗੋਰਾ ਸਿੰਘ ਆਪਣਾ ਟਰੈਕਟਰ ਟਰਾਲੀ ਲੈ ਕੇ ਜਾਵੇਗਾ। ਸੋ ਜਿਨ੍ਹਾਂ ਨੇ ਵੀ ਕਬੱਡੀ ਦੇਖਣ ਜਾਣਾ ਹੈ ਤੁੰਗਵਾਲੀ ਭਾਈ ਗੋਰਾ ਸਿੰਘ ਸੰਧੂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਸ਼ਰਨ ਪਰੇ,
ਤਰ ਜਾਮੀ ਪਰੇ ਪ੍ਰਭ ਅੰਤਰ ਜਾਮੀ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਰੇ ਤਰ ਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ
ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਤੁਮਰੇ ਕਾਜ ਸਵਾਰੇ ਸਤਿਗੁਰ,
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਤੇਰੇ ਘਰ ਬੈਸੋ
ਹਰ ਜਨ ਪਿਆਰੇ, ਤੇਰੇ ਘਰ ਵੈਸੋ ਹਰ ਜਨ ਪਿਆਰੇ।
ਤੇਰੇ ਸਤਿਗੁਰ ਤੁਮਰੇ
ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ,
ਸਤਿਗੁਰ ਤੁਮਰੇ
ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ।